ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ news ਬਿਹਾਈਂਡ news programme. ਕਾਫੀ ਸਾਰੇ ਮੁੱਦੇ ਨੇ ਜਿਨ੍ਹਾਂ ਤੇ ਚਰਚਾ ਕਰਾਂਗੇ। ਸਭ ਤੋਂ ਵੱਡਾ ਮੁੱਦਾ ਗਣਤੰਤਰ ਦਿਵਸ ਦਾ ਅੱਜ ਦੇ ਦਿਨ, ਜੋ ਹਰ ਭਾਰਤੀ ਲਈ ਬਹੁਤ ਮਹੱਤਵਪੂਰਨ ਹੁੰਦਾ ਹੈ, ਇਸ ਬਾਰੇ ਗੱਲ ਕਰਾਂਗੇ ਤੇ ਹੋਰ ਵੀ ਕਈ ਸਾਰੇ ਮੁੱਦੇ ਨੇ ਜਿਨ੍ਹਾਂ ਨੂੰ ਚੱਕ ਕੇ ਜਿਨ੍ਹਾਂ ਬਾਰੇ ਗੱਲ ਕਰਾਂਗੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਨਾਲ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਤੇ।
ਬਹੁਤ ਮਿਹਰਬਾਨੀ। ਦਰਸ਼ਕਾਂ ਨੂੰ ਬੜੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਲਓ ਸਵਾਲ, ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ।
ਜੀ ਸਰ, ਸਵਾਲਾਂ ਤੋਂ ਪਹਿਲਾਂ ਮੈਂ ਤੁਹਾਨੂੰ ਤੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਗਣਤੰਤਰ ਦਿਵਸ ਦੀ ਮੁਬਾਰਕਬਾਦ ਦੇਣਾ ਚਾਹਾਂਗੀ।
ਬਿਲਕੁਲ, ਮੁਬਾਰਕਬਾਦ ਜਿਹੜਾ ਹੈਗਾ ਇਸ ਲਈ ਕਿਉਂਕਿ ਕੌਮੀ ਤੇ ਕੌਮਾਂਤਰੀ ਪੱਧਰ ਤੇ ਸਾਡੇ ਲਈ ਇਸ ਦਿਨ ਦੀ ਬਹੁਤ ਅਹਿਮੀਅਤ ਹੈ।
ਜੀ ਜੀ
ਉਹ ਦਿਨ ਸੀ ਜਦੋਂ ਇੱਕ ਦਿਨ ਆਜ਼ਾਦੀ ਆਈ, ਉਹ ਆਜ਼ਾਦੀ ਵਾਲਾ ਦਿਨ ਤੇ ਗਣਤੰਤਰ ਦਿਵਸ ਜਿਸ ਦਿਨ ਸਾਡਾ ਸੰਵਿਧਾਨ ਹੋਂਦ ਚ ਆਇਆ। ਇਸ ਕਰਕੇ ਸਾਡੇ ਮੁਲਕ ਦੇ ਇਤਿਹਾਸ ਦੇ ਵਿੱਚ ਕਹਿ ਲਓ ਲੋਕਾਂ ਦੀ ਹੋਣੀ ਨਾਲ ਜੁੜੇ ਹੋਏ ਦੋ ਵੱਡੇ, ਸਭ ਤੋਂ ਵੱਡੇ ਦਿਨ ਹੈ, ਜਿਸ ਦਿਨ ਸਾਨੂੰ ਆਜ਼ਾਦੀ ਮਿਲੀ ਤੇ ਦੂਜਾ ਦਿਨ ਗਣਤੰਤਰ ਦਿਨ ਜਿਸ ਦੀ ਆਪਾਂ ਗੱਲ ਕਰਦੇ ਹਾਂ ਛੱਬੀ ਜਨਵਰੀ, ਜਿਸ ਦਿਨ ਸਾਡਾ ਸੰਵਿਧਾਨ ਲਾਗੂ ਹੋਇਆ, ਜਿਹਦੇ ਮੁਤਾਬਕ ਸਾਨੂੰ ਆਜ਼ਾਦੀ ਦਾ ਅਧਿਕਾਰ ਹੈ, ਬੋਲਣ ਦਾ ਅਧਿਕਾਰ ਹੈ, ਹੱਕਾਂ ਦਾ ਅਧਿਕਾਰ ਹੈ, ਨਿਆਂ ਇਨਸਾਫ ਦਾ ਅਧਿਕਾਰ ਹੈ। ਬਹੁਤ ਸਾਰੇ ਜਾਣੀ ਸਾਡੀ ਜ਼ਿੰਦਗੀ ਗਣਤੰਤਰ ਦਿਵਸ ਨਾਲ ਜੁੜੀ ਵੀ ਹੈ। ਜੀ
ਜੀ ਜੀ ਸਰ, ਤੇ ਸਭ ਤੋਂ ਪਹਿਲਾ ਸਵਾਲ ਇਸੇ ਤੇ ਚੱਕ ਲੈਂਦੇ ਹਾਂ। ਅੱਜ ਦਿੱਲੀ ਵਿੱਚ ਵੱਡੇ ਪੱਧਰ ਤੇ ਹਰ ਸਾਲ ਵਾਂਗੂ ਇਸ ਸਾਲ ਵੀ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਹੈ ਤੇ ਝਾਕੀਆਂ ਨਿਕਲਦੀਆਂ ਨੇ, ਤੇ ਇਸ ਤੇ ਹੁਣ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਉੱਥੇ ਵੀ ਸਮਾਗਮ ਹੋਇਆ ਹੈ ਤੇ ਸੀਐਮ ਮਾਨ ਉੱਥੇ ਪਹੁੰਚੇ, ਫਲੈਗ ਹੋਸਟਿੰਗ ਕੀਤੀ ਹੈ ਤੇ ਉਹਨਾਂ ਨੇ ਆਪਦੇ ਭਾਸ਼ਣ ਵਿੱਚ ਪੰਜਾਬ ਦਾ ਜ਼ਿਕਰ ਕੀਤਾ ਹੈ, ਪੰਜਾਬ ਦੀ ਕੁਰਬਾਨੀਆਂ ਬਾਰੇ, ਪ੍ਰਾਪਤੀਆਂ ਬਾਰੇ ਤੇ ਜਿਹੜੇ ਸੰਘਰਸ਼ਾਂ ਬਾਰੇ ਦੱਸਿਆ ਹੈ। ਇਸ ਬਾਰੇ ਕੀ ਕਹੋਗੇ ਸਰ?
ਬਿਲਕੁਲ, ਜਿੱਦਾਂ ਆਪਾਂ ਜ਼ਿਕਰ ਕੀਤਾ ਹੀ ਹੈ, ਇੱਕ ਅਹਿਮ ਦਿਹਾੜਾ ਸਾਡੇ ਸਾਰਿਆਂ ਲਈ ਕੌਮੀ ਪੱਧਰ ਤੇ, ਚਾਹੇ ਪੰਜਾਬ ਦੀ ਗੱਲ ਕਰੀਏ, ਦੂਜੇ ਸੂਬਿਆਂ ਦੀ ਗੱਲ ਕਰੀਏ ਜਾਂ ਕੌਮੀ ਪੱਧਰ ਤੇ ਬਾਕੀ ਸੂਬਿਆਂ ਦੀ ਤੇ ਕੈਬਨਿਟ ਦੀ, ਕੇਂਦਰ ਦੀ ਗੱਲ ਕੀਤੀ ਜਾਏ।
ਜੀ
ਜੇ ਆਪਾਂ ਪੰਜਾਬ ਦਾ ਜ਼ਿਕਰ ਕਰਦੇ ਹਾਂ ਤਾਂ ਪੰਜਾਬ ਦੇ ਮੁੱਖ ਮੰਤਰੀ bhagwantmann, ਉਹਨਾਂ ਨੇ ਹੁਸ਼ਿਆਰਪੁਰ ਦੇ ਵਿੱਚ ਅੱਜ ਗਣਤੰਤਰ ਦਿਵਸ ਤੇ ਕੌਮੀ ਝੰਡਾ ਲਹਿਰਾਇਆ ਔਰ ਜਿਹੜੇ ਸੁਰੱਖਿਆ ਦਸਤੇ ਉਹਨਾਂ ਤੋਂ ਸਲਾਮੀ ਲਈ। ਇਸ ਮੌਕੇ ਮੁੱਖ ਮੰਤਰੀ ਨੇ ਇੱਕ ਵੱਡਾ ਸੁਨੇਹਾ ਪੰਜਾਬੀਆਂ ਲਈ, ਪੰਜਾਬੀਆਂ ਵਾਸਤੇ ਜਾਂ ਪੰਜਾਬੀਆਂ ਦੀ ਤਰਫੋਂ ਕਹਿ ਲਓ ਦਿੱਤਾ ਗਿਆ।
ਜੀ
ਉਹ ਸੁਨੇਹਾ ਸੀ ਕਿ ਪੰਜਾਬ ਨੇ ਦੇਸ਼ ਦੀ ਆਜ਼ਾਦੀ ਦੇ ਲਈ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ। ਜੇ ਅੱਜ ਅਸੀਂ ਗਣਤੰਤਰ ਦਿਵਸ ਮਨਾ ਰਹੇ ਹਾਂ ਤੇ ਇਹਦੇ 'ਚ ਬਹੁਤ ਵੱਡੀ ਅਹਿਮ ਭੂਮਿਕਾ ਪੰਜਾਬੀਆਂ ਦੀਆਂ ਕੁਰਬਾਨੀਆਂ ਦੀ ਹੈ। ਉਹਨਾਂ ਨੇ ਪੰਜਾਬੀ ਜਿਹੜੇ ਦੇਸ਼ ਭਗਤ ਹੋਏ ਆ, ਸ਼ਹੀਦ ਭਗਤ ਸਿੰਘ, ਬਾਕੀ ਦੇਸ਼ ਭਗਤ ਹੋਏ ਆ, ਸਾਰਿਆਂ ਨੂੰ ਨਾਂ ਲੈ ਕੇ ਚੇਤੇ ਕੀਤਾ, ਸਜਦਾ ਕੀਤਾ ਉਹਨਾਂ ਦੀਆਂ ਕੁਰਬਾਨੀਆਂ ਨੂੰ, ਜਿਨ੍ਹਾਂ ਦੀ ਵਜ੍ਹਾ ਕਰਕੇ ਗਣਤੰਤਰ ਦਿਵਸ ਹੋਂਦ 'ਚ ਆਇਆ ਤੇ ਅੱਜ ਉਸ ਦਿਵਸ ਦੀ ਅਸੀਂ ਗੱਲ ਕਰ ਰਹੇ ਹਾਂ।
ਜੀ
ਦੂਜਾ ਉਹਨਾਂ ਨੇ ਕਿਹਾ ਕਿ ਪੰਜਾਬ ਨੇ ਬਹੁਤ ਵੱਡੀ ਕੰਟਰੀਬਿਊਸ਼ਨ ਆਜ਼ਾਦੀ ਤੋਂ ਬਾਅਦ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਜੋ ਦਿੱਤੀ ਉਹ ਸੀ ਅਨਾਜ ਦੇ ਖੇਤਰ 'ਚ। ਕਹਿੰਦੇ ਪੰਜਾਬ ਦੇਸ਼ ਦੇ ਅਨਾਜ ਦਾ ਅੱਜ ਵੀ ਸੱਠ ਫੀਸਦੀ ਹਿੱਸਾ ਮੁਹੱਈਆ ਪੰਜਾਬ ਕਰਦਾ। ਬਹੁਤ ਵੱਡੀ ਪੂਰਤੀ ਆ ਪੰਜਾਬ ਦੀ ਤਰਫੋਂ ਦੇਸ਼ ਦੇ ਅਨਾਜ ਭੰਡਾਰ 'ਚ। ਸੋ ਪੂਰੇ ਦੇਸ਼ ਨੂੰ ਜਿਹੜਾ ਹੈਗਾ ਖੁਸ਼ਹਾਲ ਬਣਾਉਣ ਲਈ, ਪੂਰੇ ਮੁਲਕ ਦਾ ਪੇਟ ਭਰਨ ਦੇ ਲਈ, ਦੇਸ਼ ਦੇ ਵਿਕਾਸ ਦੇ ਲਈ ਪੰਜਾਬ ਦੀ ਅਹਿਮ ਭੂਮਿਕਾ ਹੈ। ਇਸ ਦਾ ਉਹਨਾਂ ਨੇ ਵੱਡੀਆਂ ਪ੍ਰਾਪਤੀਆਂ ਵਜੋਂ ਜ਼ਿਕਰ ਕੀਤਾ। ਫਿਰ ਇੱਕ ਅਹਿਮ ਮੁੱਦਾ ਆਪਾਂ ਜਿਹਦਾ ਜ਼ਿਕਰ ਕਰਨਾ ਬਣਦਾ ਹੈ, ਮੁੱਖ ਮੰਤਰੀ ਨੇ ਜਿੱਥੇ ਪ੍ਰਾਪਤੀਆਂ ਦੀ, ਦੇਸ਼ ਪ੍ਰਤੀ ਕੁਰਬਾਨੀਆਂ ਦੀ ਗੱਲ ਕੀਤੀ, ਉੱਥੇ ਉਹਨਾਂ ਨੇ ਇਹ ਵੀ ਕੀਤਾ ਕਿ ਪੰਜਾਬ ਨਾਲ ਇਹਦੇ ਬਾਵਜੂਦ ਵੀ ਕਈ ਵੱਡੇ ਧੱਕੇ ਤੇ ਵਿਤਕਰੇ ਹੋ ਰਹੇ ਹੈ।
ਜੀ
ਉਹਨਾਂ ਨੇ ਕਿਹਾ ਕਿ for example Bhakra Beas management board ਕਿਸ ਕਦਰ ਪਿਛਲੇ ਦਿਨਾਂ 'ਚ ਪੰਜਾਬ ਨੂੰ ਜੂਝਣਾ ਪਿਆ ਆਪਣੇ ਹੱਕ ਦਾ ਪਾਣੀ ਲੈਣ ਵਾਸਤੇ, ਜਾਣੀ ਜਿਹੜਾ ਨਿਯਮ ਮੁਤਾਬਕ ਮਿਲਦਾ ਉਸ ਤੇ ਵੀ ਧੱਕਾ ਕੀਤਾ ਜਾ ਰਿਹਾ ਸੀ।
ਜੀ
ਕਿਤੇ ਕਹਿ ਰਹੇ ਸੀ ਜੀ ਹਰਿਆਣਾ ਨੂੰ ਇੰਨਾ ਦੇ ਦਿਓ, ਇੰਨਾ ਤੁਹਾਨੂੰ ਬਾਅਦ ਦੇ ਦਿਆਂਗੇ। ਜਾਣੀ ਤੁਸੀਂ ਹਾਲਤ ਦੇਖੋ ਕੀ ਬਣੀ ਸੀ ਕਿ ਮੁੱਖ ਮੰਤਰੀ bhagwantmann ਨੂੰ ਆਪ ਪਹਿਰੇਦਾਰੀ ਕਰਨੀ ਪਈ ਜਾ ਕੇ ਉੱਥੇ ਨੰਗਲ ਡੈਮ ਦੇ ਉੱਤੇ ਭਾਖੜਾ ਡੈਮ ਦਾ ਪਾਣੀ ਪੰਜਾਬ ਦੇ ਹਿੱਸੇ ਦਾ ਬਚਾਉਣ ਲਈ। ਕਦੇ ਮੀਟਿੰਗਾਂ ਦੇ ਵਿੱਚ ਲੜਾਈ ਝਗੜੇ, ਅਦਾਲਤਾਂ ਤੱਕ ਮਾਮਲਾ ਗਿਆ। ਜਾਣੀ ਇਹ ਧੱਕਾ ਪੰਜਾਬ ਕਿਉਂ, ਪੰਜਾਬ ਦੇ ਨਾਲ ਕਿਉਂ ਇਸ ਤਰ੍ਹਾਂ ਕੀਤਾ ਜਾ ਰਿਹਾ, ਜਿਹੜੇ ਪੰਜਾਬ ਨੇ ਦੇਸ਼ ਨੂੰ ਆਜ਼ਾਦੀ ਲਈ ਤੇ ਦੇਸ਼ ਦੇ ਅਨਾਜ ਲਈ ਇੰਨਾ ਕੁਝ ਕੰਟਰੀਬਿਊਟ ਕੀਤਾ।
ਜੀ।
ਫਿਰ ਉਹਨਾਂ ਨੇ ਕਿਹਾ ਕੇਵਲ ਇੰਨੀ ਗੱਲ ਨਹੀਂ, ਰੂਰਲ ਡਿਵੈਲਪਮੈਂਟ ਦੀ ਗੱਲ ਕਰ, ਰੂਰਲ ਡਿਵੈਲਪਮੈਂਟ ਫੰਡ ਹੈ ਜਿਹੜਾ ਪੇਂਡੂ ਵਿਕਾਸ ਫੰਡ, ਪੇਂਡੂ ਵਿਕਾਸ ਫੰਡ ਪਿਛਲੇ ਕਾਫੀ ਲੰਮੇ ਸਮੇਂ ਤੋਂ ਪੰਜਾਬ ਲਗਾਤਾਰ ਇਸ ਗੱਲ ਤੇ ਗੁਹਾਰ ਦੇ ਰਿਹਾ, ਦੁਹਾਈ ਪਾ ਰਿਹਾ ਕਿ ਸਾਡੇ ਹਿੱਸੇ ਦਾ ਫੰਡ ਦਿਓ, ਸਾਡੀਆਂ ਸੜਕਾਂ ਦਾ ਬੁਰਾ ਹਾਲ ਹੈ, ਸਾਡੇ ਵਿਕਾਸ ਦਾ ਬੁਰਾ ਹਾਲ ਹੈ। ਜੇ ਮੰਡੀਆਂ ਦੇ ਨਾਲ ਪਿੰਡ ਨਹੀਂ ਜੋੜੇ ਜਾਣਗੇ ਸੜਕਾਂ ਦੇ ਰਾਹੀਂ ਤਾਂ ਵਿਕਾਸ ਕਿਵੇਂ ਹੋਏਗਾ, ਅਨਾਜ ਕਿਵੇਂ ਮੰਡੀਆਂ 'ਚ ਪਹੁੰਚੇਗਾ।
ਜੀ
ਸੋ ਕਹਿੰਦੇ ਅਜੇ ਤੱਕ ਵੀ ਸਾਨੂੰ ਉਸਦਾ ਹਿਸਾਬ ਕਿਤਾਬ ਨਹੀਂ, ਬਲਕਿ ਪੰਜਾਬ ਕੋਲੋਂ ਹਿਸਾਬ ਕਿਤਾਬ ਮੰਗਿਆ ਜਾ ਰਿਹਾ ਕਿ ਤੁਸੀਂ ਪਿਛਲਾ ਹਿਸਾਬ ਕਿਤਾਬ ਦਿਓ ਜੀ, ਕਹਿੰਦੇ ਕਿ ਗਲਤ ਇਸਤੇਮਾਲ ਹੋਇਆ। ਇਹ ਧੱਕੇ ਦੀ ਗੱਲ। ਫਿਰ ਉਹਨੇ ਮਨਰੇਗਾ ਦੀ ਗੱਲ ਕੀਤੀ। ਮਨਰੇਗਾ ਦੇ ਵਿੱਚ ਜਿਹੜਾ ਸੋਧ ਕੀਤੀ ਗਈ ਹੈ ਕੇਂਦਰ ਵੱਲੋਂ, ਜੀ ਰਾਮ ਜੀ ਬਿੱਲ ਦੇ ਰੂਪ ਵਿੱਚ ਜਿਹੜਾ ਬਾਅਦ ਵਿੱਚ ਐਕਟ ਬਣਾ ਲਿਆਂਦਾ ਗਿਆ, ਉਹ ਕਹਿੰਦੇ ਸਿੱਧੇ ਤੌਰ ਤੇ ਧੱਕਾ, ਇਹਦੇ ਨਾਲ ਸਾਰੇ ਸੂਬਿਆਂ ਨੂੰ ਬਹੁਤ ਵੱਡਾ ਧੱਕਾ ਪੈ ਰਿਹਾ।
ਜੀ
ਕੇਵਲ ਇੰਨਾ ਹੀ ਨਹੀਂ, ਜਿਹੜੇ ਕੰਮ ਕਰਨ ਵਾਲੇ ਲੋਕ ਆ, ਮਜ਼ਦੂਰ ਲੋਕ ਹੈ, ਉਹਨਾਂ ਦੇ ਹੱਕਾਂ ਤੇ ਛਾਪਾ, ਕਿੱਥੇ ਤਾਂ ਅੱਗੇ ਜਿਹੜਾ ਹੈਗਾ ਕੇਂਦਰ ਨੱਬੇ ਫੀਸਦੀ ਹਿੱਸਾ ਪਾਉਂਦਾ ਸੀ ਔਰ ਸੂਬੇ ਦਸ ਫੀਸਦੀ ਹਿੱਸਾ ਪਾਉਂਦੇ ਸੀ ਇਸ ਸਕੀਮ ਦੇ ਵਿੱਚ। ਹੁਣ ਸੱਠ ਤੇ ਚਾਲੀ ਦੀ ਉਹ ਕਹਿੰਦੇ ਰੇਸ਼ੋ ਕਰਨ ਦੇ ਨਾਲ ਕਿੰਨਾ ਵੱਡਾ ਨਿਆਂ ਹੈ, ਯਾਨੀ ਸਾਰਾ ਬੋਝ ਹੀ ਸੂਬਿਆਂ ਦੇ ਉੱਤੇ ਪਾ ਗਿਆ। ਉਹ ਕਹਿੰਦੇ ਇਸ ਮਾਮਲੇ ਲੈ ਕੇ ਵੀ ਬਾਕੀ ਮੁੱਦਿਆਂ ਤੇ ਵੀ ਪੰਜਾਬ ਲਗਾਤਾਰ ਲੜਾਈ ਲੜਦਾ ਆ ਰਿਹਾ, ਹੁਣ ਵੀ ਲੜਾਈ ਅਸੀਂ ਜਾਰੀ ਰੱਖਾਂਗੇ, ਚਾਹੇ ਕਿੰਨਾ ਮਰਜ਼ੀ ਸਾਨੂੰ ਜਿਹੜਾ ਇਹਦੇ ਲਈ ਕੁਰਬਾਨੀਆਂ ਕਰਨੀਆਂ ਪੈਣ, ਲੜਾਈ ਲੜਨੀ ਪਏ।
ਜੀ
ਫੇਰ ਮੁੱਖ ਮੰਤਰੀ ਨੇ ਅਹਿਮ ਮੌਕਾ ਸੀ, ਇਸ ਮੌਕੇ ਤੇ ਪੰਜਾਬ ਦੀਆਂ ਪ੍ਰਾਪਤੀਆਂ ਦੀ ਗੱਲ ਕੀਤੀ। ਪ੍ਰਾਪਤੀਆਂ ਦਾ ਜ਼ਿਕਰ ਕਰਦੇ ਉਹਨਾਂ ਦੋ ਵੱਡੇ ਮਾਮਲਿਆਂ ਨੂੰ ਉਭਾਰ ਕੇ ਪੇਸ਼ ਕੀਤਾ, ਸਿਹਤ ਤੇ ਸਿੱਖਿਆ। ਸਿੱਖਿਆ ਦੇ ਮਾਮਲੇ 'ਚ ਉਹਨਾਂ ਨੇ ਕਿਹਾ ਕਿ ਪੰਜਾਬ ਨੇ ਜਿਸ ਕਦਰ ਜਿਹੜੀ ਤਰੱਕੀ ਕੀਤੀ ਹੈ, ਚਾਹੇ ਸਕੂਲਾਂ ਦੀ ਗੱਲ ਕਰ ਲਈਏ, ਕਾਲਜਾਂ ਦੀ ਗੱਲ ਕਰ ਲਈਏ, ਯੂਨੀਵਰਸਿਟੀਆਂ ਦੀ ਗੱਲ ਕਰ ਲਈਏ, ਮੈਡੀਕਲ ਖੇਤਰ ਦੀ ਗੱਲ ਕਰ ਲਈਏ, ਸਾਰੇ ਖੇਤਰਾਂ ਦੇ ਅੰਦਰ ਪੰਜਾਬ ਨੇ ਵੱਡੀ ਪੱਧਰ ਤੇ ਵਿਕਾਸ ਕੀਤਾ ਤਾਂ ਕਿ ਸਾਡੇ ਜਿਹੜੇ ਬੱਚੇ ਹੈ ਚੰਗੀ ਸਿੱਖਿਆ ਲੈਣ, ਜਾਣੀ ਸਾਡਾ ਭਵਿੱਖ ਇੱਥੇ ਹੀ ਬਣੇ, ਇੱਥੇ ਉਹਨਾਂ ਨੂੰ ਰੁਜ਼ਗਾਰ ਮਿਲੇਗਾ। ਦੂਜਾ ਮਾਮਲਾ ਉਹਨਾਂ ਨੇ ਜਿਹੜਾ ਗਣਤੰਤਰ ਦਿਵਸ ਤੇ ਉਭਾਰਿਆ ਉਹ ਸੀ ਸਿਹਤ ਦੇ ਮਾਮਲੇ ਨਾਲ। ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਜਿਹੜੀ ਜੇ ਕੁਝ ਦਿਨ ਪਹਿਲਾਂ ਹੀ ਲਾਗੂ ਕੀਤੀ ਗਈ ਹੈ, ਉਹਨਾਂ ਨੇ ਅੱਜ ਫੇਰ ਇਸ ਯੋਜਨਾ ਨੂੰ ਦੁਹਰਾਇਆ ਕਿ ਹਰ ਪਰਿਵਾਰ ਨੂੰ ਦਸ ਲੱਖ ਰੁਪਏ ਜਿਹੜਾ ਹੈਗਾ ਮੁਫਤ ਇਲਾਜ ਹਰ ਹਸਪਤਾਲ, ਚਾਹੇ ਨਿੱਜੀ ਖੇਤਰ ਦਾ ਇਲਾਜ ਹੈ ਚਾਹੇ ਸਰਕਾਰੀ ਖੇਤਰ ਦਾ ਹਸਪਤਾਲ ਹੈ, ਸਾਰੇ ਥਾਵਾਂ ਤੇ ਬਹੁਤ ਵੱਡੀ ਸਹੂਲਤ ਜਿਹੜੀ ਹੈਗੀ ਹੈ ਪੰਜਾਬੀਆਂ ਨੂੰ।
ਜੀ
ਕਹਿੰਦੇ ਕੌਮੀ ਪੱਧਰ ਤੇ ਸਭ ਤੋਂ ਵੱਡੀ ਸਾਰਥਕ ਯੋਜਨਾ ਹੈ ਸਿਹਤ ਬੀਮਾ ਯੋਜਨਾ ਜਿਹੜੀ ਅਸੀਂ ਲਿਆਂਦੀ ਹੈ ਮੁੱਖ ਮੰਤਰੀ ਦੇ ਨਾਂ ਦੇ ਉੱਤੇ। ਇਹ ਵੱਡਾ ਇੱਕ ਪੰਜਾਬ ਦੇ ਲਈ, ਬਾਕੀ ਤਾਂ ਵਿਕਾਸ ਦੇ ਮਾਮਲਿਆਂ 'ਚ ਵੱਖ-ਵੱਖ ਖੇਤਰਾਂ ਦੀ ਗੱਲ ਉਹਨਾਂ ਨੇ ਕੀਤੀ ਕੀਤੀ ਹੈ, ਪਰ ਸਿਹਤ ਤੇ ਸਿੱਖਿਆ ਖੇਤਰ ਦਾ ਉਚੇਚੇ ਤੌਰ ਤੇ ਜ਼ਿਕਰ ਕੀਤਾ ਹੈ। ਇਹ ਗੱਲ ਜੇ ਆਪਾਂ ਕੌਮੀ ਪੱਧਰ ਤੇ ਕਰੀਏ ਤਾਂ ਕੌਮੀ ਪੱਧਰ ਤੇ ਇੱਕ ਦਿਨ ਪਹਿਲਾਂ ਸਾਡੇ ਦੇਸ਼ ਦੀ ਜਿਹੜੀ ਰਾਸ਼ਟਰਪਤੀ ਹੈ ਉਹਨਾਂ ਵੱਲੋਂ ਆਪਣੇ ਭਾਸ਼ਣ ਦੇ ਵਿੱਚ ਇਹ ਕਿਹਾ ਗਿਆ ਕਿ ਭਾਰਤ ਦੁਨੀਆ ਭਰ 'ਚ ਸ਼ਾਂਤੀ ਦੇ ਲਈ ਅਹਿਮ ਤੇ ਮੋਹਰੀ ਭੂਮਿਕਾ ਨਿਭਾ ਰਿਹਾ।
ਜੀ
ਉਹ ਕਹਿੰਦੇ ਜੇ ਸ਼ਾਂਤੀ ਹੋਏਗੀ ਤਾਂ ਹੀ ਸਾਰੇ ਦੇਸ਼ ਵਿਕਾਸ ਕਰਨਗੇ।
ਜੀ ਜੀ
ਉਹਨਾਂ ਨੇ ਭਾਈਚਾਰੇ ਤੇ ਜ਼ੋਰ ਦਿੱਤਾ, ਸਾਂਝੀਵਾਲਤਾ ਤੇ ਜ਼ੋਰ ਦਿੱਤਾ ਔਰ ਸ਼ਾਂਤੀ ਜਿਹੜੀ ਬਣੀ ਰਹਿਣ ਦੇ ਲਈ ਕੀ ਭੂਮਿਕਾ ਨਿਭਾ ਰਿਹਾ ਸਾਡਾ ਮੁਲਕ, ਇਸ ਬਾਰੇ ਗੱਲ ਕੀਤੀ। ਇਸ ਦੇ ਨਾਲ ਹੀ ਚੱਲਦੇ ਇਹ ਵੀ ਹੈ ਕਿ ਕੌਮੀ ਪੱਧਰ ਤੇ ਸਾਡੇ ਵੱਖ-ਵੱਖ ਖੇਤਰਾਂ ਦੇ ਜਿਨ੍ਹਾਂ ਦੀਆਂ ਵੱਡੀਆਂ ਪ੍ਰਾਪਤੀਆਂ, ਚਾਹੇ ਫਿਲਮੀ ਖੇਤਰ ਦੇ ਹੈ, ਖੇਡਾਂ ਖੇਤਰ ਦੇ ਹੈ, ਸਮਾਜਿਕ ਖੇਤਰ ਦੇ ਹੈ, ਉਹਨਾਂ ਨੂੰ ਵੱਡੇ ਵੱਡੇ ਅਵਾਰਡਸ ਦੇ ਨਾਲ ਅੱਜ ਦੇ ਦਿਨ ਤੇ ਸਨਮਾਨਿਆ ਜਾ ਰਿਹਾ। ਇਹ ਵੀ ਆਪਣੇ ਆਪ ਵਿੱਚ ਇੱਕ ਵੱਡਾ ਐਲਾਨ ਹੈ। ਮਿਸਾਲ ਵਜੋਂ ਜੇ ਆਪਾਂ ਕੇਵਲ ਚੰਡੀਗੜ੍ਹ ਦੀ ਗੱਲ ਕਰੀਏ, ਇੱਕ ਸਾਬਕਾ ਡੀ I ਜੀ ਇੰਦਰਜੀਤ ਸਿੰਘ ਸਿੱਧੂ, ਉਹ ਆਪਣੇ ਘਰੋਂ ਸਵੇਰੇ ਉੱਠਦੇ ਸੀ ਤੇ ਸੜਕਾਂ ਦੇ ਉੱਤੇ ਜਿਹੜਾ ਝਾੜੂ ਫੜ ਕੇ ਸਫਾਈ ਕਰਦੇ, ਨਾਲ ਇੱਕ ਥੈਲਾ ਚੁੱਕਦੇ, ਕੋਈ ਕਾਗਜ਼ ਕੋਈ ਹੋਰ ਇੱਦਾਂ ਦਾ ਡਿੱਗਿਆ ਪਿਆ ਟੁਕੜਾ ਮਿਲਦਾ, ਉਹ ਇਕੱਠੇ ਕਰਕੇ ਇੱਕ ਥਾਂ ਦੇ ਉੱਤੇ ਢੇਰੀ ਕਰਦੇ, ਯਾਨੀ ਸਫਾਈ ਦੀ ਮੁਹਿੰਮ।
ਜੀ ਜੀ
ਉਹਨਾਂ ਐਡਾ ਵੱਡਾ ਪੁਲਿਸ ਅਧਿਕਾਰੀ ਰਿਹਾ ਹੋਵੇ ਤੇ ਫਿਰ ਸਫਾਈ ਦੀ ਮੁਹਿੰਮ ਚਲਾਵੇ, ਇਸ ਪ੍ਰਾਪਤੀ ਦੇ ਲਈ ਇੰਦਰਜੀਤ ਸਿੰਘ ਸਿੱਧੂ ਨੂੰ ਕੌਮੀ ਪੱਧਰ ਤੇ ਪਦਮ ਭੂਸ਼ਣ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਸੋ ਇੱਦਾਂ ਦੀਆਂ ਜਿਹੜੀਆਂ ਹੈਗੀਆਂ ਹਸਤੀਆਂ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਕੌਮੀ ਪੱਧਰ ਤੇ।
ਜੀ
ਔਰ ਪੰਜਾਬ ਦੇ ਵਿੱਚ ਵੀ ਜਿਹੜੇ ਹੈਗੇ ਸੀਨੀਅਰ ਜਿਹੜੇ ਆਈ ਪੀ ਐਸ ਅਧਿਕਾਰੀ ਜਿਹਨਾਂ ਦੀਆਂ ਵੱਖ ਵੱਖ ਖੇਤਰ ਦੀਆਂ ਪ੍ਰਾਪਤੀਆਂ, ਉਹਨਾਂ ਨੂੰ ਵੀ ਗਣਤੰਤਰ ਦਿਵਸ ਤੇ ਸਨਮਾਨਿਤ ਕੀਤਾ ਗਿਆ। ਔਰ ਇਹ ਗੱਲ ਮੈਂ ਹੋਰ ਇਹ ਕਹਿਣੀ ਚਾਹਾਂਗਾ ਕਿ ਪੰਜਾਬ ਨੇ ਦੇਸ਼ ਦੀ ਖਾਤਰ, ਜਦੋਂ ਆਪਾਂ ਗੱਲ ਕਰਦੇ ਹਾਂ, ਕਹਿੰਦੇ ਸਰਹੱਦਾਂ ਦੇ ਉੱਤੇ ਰਾਖੀ ਦਾ ਜ਼ਿਕਰ ਕਰਦੇ ਹਾਂ, ਉਹਨਾਂ ਨੇ ਇਹ ਵੀ ਕਿਹਾ ਕਿ ਪਾਕਿਸਤਾਨ ਵਾਲੇ ਪਾਸੇ ਤੋਂ ਜਿਹੜੀਆਂ ਸ਼ਰਾਰਤਾਂ ਹੁੰਦੀਆਂ, ਮੁੱਖ ਮੰਤਰੀ bhagwantmann ਨੇ ਕਿਹਾ ਉਹਨਾਂ ਦੀ ਰਾਖੀ ਲਈ, ਉਹਨਾਂ ਦਾ ਟਾਕਰਾ ਕਰਨ ਲਈ ਜਿਹੜਾ ਪੰਜਾਬ ਹਮੇਸ਼ਾ ਸਜਾਗ ਹੈ।
ਜੀ ਜੀ
ਇਹ ਤੋਂ ਇਲਾਵਾ ਗੈਂਗਸਟਰਾਂ ਦੀ ਗੱਲ ਕੀਤੀ ਉਹਨਾਂ ਨੇ ਔਰ ਨਸ਼ਿਆਂ ਦੀ ਗੱਲ ਕੀਤੀ ਕਿ ਨਸ਼ਿਆਂ ਵਿਰੋਧੀ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਪੰਜਾਬ ਉਹ ਵੀ ਬੜਾ ਮਜ਼ਬੂਤੀ ਦੇ ਨਾਲ ਲੜਾਈ ਲੜ ਰਿਹਾ ਹੈ।
ਜੀ ਜੀ
ਔਰ ਪੰਜਾਬ ਪਾਕਿਸਤਾਨ ਹੋਵੇ ਚਾਹੇ ਕੋਈ ਹੋਰ ਤਾਕਤਾਂ ਹੋਣ ਜਿਹੜੀਆਂ ਪੰਜਾਬ ਨੂੰ ਖੇਰੂ ਖੇਰੂ ਕਰਨਾ ਚਾਹੁੰਦੀਆਂ ਹੋਣ ਜਾਂ ਫਿਰਕਾ ਪ੍ਰਸਤੀ ਫੈਲਾਉਣਾ ਚਾਹੁੰਦੀਆਂ ਹੋਣ, ਇਹਨਾਂ ਮਾਮਲਿਆਂ 'ਚ ਕਿਸੇ ਵੀ ਜਿਹੜੀਆਂ ਹੈਗੀਆਂ ਅਜਿਹੀਆਂ ਤਾਕਤਾਂ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਗਾ। ਔਰ ਪੰਜਾਬ ਜਿਹੜਾ ਹੈਗਾ ਹਮੇਸ਼ਾ ਸ਼ਾਂਤੀ ਦਾ ਸੁਨੇਹਾ, ਭਾਈਚਾਰਕ ਸੁਨੇਹਾ ਔਰ ਨਸ਼ਾ ਮੁਕਤ ਪੰਜਾਬ ਬਣਨ ਵੱਲ ਸੁਨੇਹਾ ਅੱਗੇ ਵਧ ਰਿਹਾ। ਇਹਨਾਂ ਮਾਮਲਿਆਂ ਨੂੰ ਲੈ ਕੇ ਮੁੱਖ ਮੰਤਰੀ bhagwantmann ਨੇ ਅੱਜ ਬੜਾ ਜ਼ੋਰ ਦੇ ਕੇ ਪੂਰੇ ਮੁਲਕ ਦੇ ਲਈ ਪੰਜਾਬ ਵੱਲੋਂ ਸੁਨੇਹਾ ਦਿੱਤਾ। ਜੀ
ਜੀ ਸਰ, ਜਿੱਥੇ ਗਣਤੰਤਰ ਦਿਵਸ ਦੀ ਗੱਲ ਹੋ ਰਹੀ ਹੈ, ਲੋਕਤੰਤਰ ਦੀ ਗੱਲ ਹੋ ਰਹੀ ਹੈ, ਉੱਥੇ ਹੀ ਨਾਲ ਦੀ ਨਾਲ ਆ ਵੀ ਦੇਖਿਆ ਗਿਆ ਵੀ ਪਿਛਲੇ ਹਾਲ ਹੀ ਵਿੱਚ ਕੁਝ ਸਮੇਂ ਪਹਿਲਾਂ ਹੀ ਮਨਰੇਗਾ ਰੱਦ ਕਰ ਦਿੱਤਾ ਗਿਆ, ਵੀ ਜੀ ਰਾਮ ਜੀ ਐਕਟ ਆਇਆ ਤੇ ਜਿਸ ਦੇ ਖਿਲਾਫ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਇਕੱਠੇ ਆਵਾਜ਼ ਚੱਕ ਰਹੀਆਂ ਨੇ। ਹੁਣ ਅੱਜ ਦੇ ਦਿਨ ਵੀ ਕਿਸਾਨ ਜਥੇਬੰਦੀਆਂ ਵੱਲੋਂ ਸਿਰਫ ਪੰਜਾਬ ਵਿੱਚ ਹੀ ਨਹੀਂ ਬਲਕਿ ਦੇਸ਼ ਭਰ ਭਰ ਵਿੱਚ ਵੱਖ-ਵੱਖ ਥਾਵਾਂ ਤੇ ਮਾਰਚ ਕੀਤੀ ਜਾ ਰਹੀ ਹੈ ਮਨਰੇਗਾ ਰੱਦ ਕਰਨ ਦੇ ਖਿਲਾਫ, ਤੇ ਇਸ ਨੂੰ ਲੈ ਕੇ ਕੀ ਕਹੋਗੇ ਸਰ, ਵੀ ਕੀ ਸੁਨੇਹਾ ਦਿੰਦਾ ਹੈ?
ਬਿਲਕੁਲ, ਸੁਨੇਹਾ ਤਾਂ ਇਹੀ ਹੈ, ਜਿੱਦਾਂ ਆਪਾਂ ਗਣਤੰਤਰ ਦਿਵਸ ਦੀ ਗੱਲ ਕਰਦੇ ਹਾਂ, ਗਣਤੰਤਰ ਦਿਵਸ ਹੀ ਸਾਨੂੰ ਅਧਿਕਾਰ ਦਿੰਦਾ ਆਪਣੇ ਹੱਕਾਂ ਦੀ ਰਾਖੀ ਲਈ।
ਜੀ।
ਜਦੋਂ ਕਿਸਾਨ ਅੰਦੋਲਨ ਕਰ ਰਿਹਾ, ਸੰਯੁਕਤ ਕਿਸਾਨ ਮੋਰਚੇ ਦੀ ਆਪਾਂ ਗੱਲ ਕਰ ਰਹੇ ਹਾਂ, ਅੱਜ ਕੌਮੀ ਪੱਧਰ ਤੇ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਟਰੈਕਟਰ ਮਾਰਚ ਜਿਹੜੇ ਕੱਢੇ ਗਏ। ਇਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਵੀ ਟਰੈਕਟਰ ਮਾਰਚ ਕੀਤਾ ਗਿਆ ਵੱਖ-ਵੱਖ ਸ਼ਹਿਰਾਂ ਦੇ ਅੰਦਰ, ਮੋਹਾਲੀ 'ਚ, ਹੋਰਾਂ ਵੱਡੇ ਸ਼ਹਿਰਾਂ ਦੇ ਅੰਦਰ ਕਿਸਾਨਾਂ ਵੱਲੋਂ, ਮਜ਼ਦੂਰਾਂ ਵੱਲੋਂ। ਉਹਨਾਂ ਨੂੰ ਸੁਨੇਹਾ ਦਿੱਤਾ ਗਿਆ ਕਿ ਪਾਰਲੀਮੈਂਟ ਦੇ ਅੰਦਰ ਮਨਰੇਗਾ ਸੋਧ ਬਿੱਲ ਜਿਹੜਾ ਲਿਆਂਦਾ ਗਿਆ ਨਵਾਂ, ਜਿਹਨੂੰ ਜੀ ਰਾਮ ਜੀ ਬਿੱਲ ਦੇ ਨਾਂ ਨਾਲ ਚੇਤੇ ਕੀਤਾ ਜਾਂਦਾ ਹੈ, ਉਹਦੇ ਖਿਲਾਫ ਅੱਜ ਵੱਡੀ ਪੱਧਰ ਤੇ ਥਾਂ ਥਾਂ ਤੇ ਦੇਖੋ ਮੀਡੀਆ ਦੇ ਅੰਦਰ ਇਹ ਠੀਕ ਹੈ ਕਿ ਅੱਜ ਗਣਤੰਤਰ ਦਿਵਸ ਹੈ, ਵੱਡੀ ਪੱਧਰ ਤੇ ਉਹਦੀਆਂ ਝਾਕੀਆਂ ਨੂੰ ਦਿਖਾਇਆ ਜਾ ਰਿਹਾ ਹੈ। ਚਾਹੇ ਦਿੱਲੀ ਦੀਆਂ ਝਾਕੀਆਂ ਦੀ ਆਪਾਂ ਗੱਲ ਕਰੀਏ, ਆਪਾਂ ਜਾਂ ਦਿੱਲੀ ਦਾ ਜ਼ਿਕਰ ਕਰਕੇ ਹਟੇ ਹਾਂ ਪਹਿਲਾਂ, ਪਰੇਡ ਦੇ ਉੱਤੇ ਵੱਖ-ਵੱਖ ਸੂਬਿਆਂ ਦੀਆਂ ਝਾਕੀਆਂ, ਪੰਜਾਬ ਦੀ ਝਾਕੀ, ਉਹ ਸਾਰਾ ਕੁਝ ਦਿਖਾਇਆ ਜਾ ਰਿਹਾ। ਪਰ ਦੂਜੇ ਪਾਸੇ ਮਨਰੇਗਾ ਦੇ ਖਿਲਾਫ ਜਿਹੜੇ ਲੜਾਈ ਲੜ ਰਹੇ ਹੈ ਮਜ਼ਦੂਰ ਹੈ, ਕਿਸਾਨ ਹੈ, ਉਹ ਵੀ ਟਰੈਕਟਰ ਮਾਰਚ ਕਰ ਰਹੇ। ਗਣਤੰਤਰ ਦਿਵਸ ਨੂੰ ਉਹ ਵੀ ਸੈਲੂਟ ਕਰਦੇ ਆ, ਸਲਾਮ ਕਰਦੇ ਆ, ਪਰ ਉਹ ਕਹਿੰਦੇ ਸੀ ਆਪਣੇ ਹੱਕਾਂ ਦੀ ਲੜਾਈ ਵੀ ਲੜਨੀ ਹੈ। ਆਪਣੇ ਹੱਕਾਂ ਦੀ ਲੜਾਈ ਲੜਦੇ ਆ, ਉਹ ਵੱਡੇ ਮੁੱਦੇ ਉਭਾਰ ਰਹੇ ਆ ਉਹ ਕਹਿੰਦੇ ਚਾਹੇ ਬਿਜਲੀ ਸੋਧ ਬਿੱਲ ਹੈ, ਚਾਹੇ ਬੀਜ ਸੋਧ ਬਿੱਲ ਹੈ, ਜੇ ਦੋਨੇ ਬਿੱਲ ਜਿਹੜੇ ਹੈਗੇ ਇਹਨਾਂ ਨੂੰ ਅਮਲੀ ਜਾਮਾ ਦਿੱਤਾ ਗਿਆ ਤਾਂ ਕਿਸਾਨਾਂ ਦਾ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਏਗਾ। ਜੇ ਬਿਜਲੀ ਸੋਧ ਬਿੱਲ ਲਾਗੂ ਹੁੰਦਾ ਤਾਂ ਕਹਿੰਦੇ ਫਿਰ ਪੂਰਾ ਜਿਹੜਾ ਬਿਜਲੀ ਸੈਕਟਰ ਹੈ, ਪਾਵਰ ਸੈਕਟਰ ਹੈ, ਉਹ ਪੱਕੇ ਤੌਰ ਤੇ ਪ੍ਰਾਈਵੇਟ ਖੇਤਰ 'ਚ, ਪ੍ਰਾਈਵੇਟ ਹੱਥਾਂ ਚਲਾ ਜਾਏਗਾ, ਜਿਹਦੇ ਨਾਲ ਸਬਸਿਡੀਆਂ ਖਤਮ, ਆਮ ਜਿਹੜਾ ਕੰਜ਼ਿਊਮਰ ਹੈ ਉਹਦੇ ਲਈ ਵੱਡਾ ਨੁਕਸਾਨ, ਕਿਸਾਨਾਂ ਲਈ ਤਾਂ ਨੁਕਸਾਨ ਹੈ ਹੀ ਹੈ, ਹੋਏਗਾ ਹੀ ਹੋਏਗਾ। ਇੱਦਾਂ ਹੀ ਜਿਹੜਾ ਬੀਜ ਸੋਧ ਬਿੱਲ ਦੀ ਗੱਲ ਹੈ ਕਿ ਜੇ ਬੀਜ ਸੋਧ ਬਿੱਲ ਲਾਗੂ ਹੋ ਗਿਆ ਤਾਂ ਕਿਸਾਨਾਂ ਨੂੰ ਵੱਡੀ ਪੱਧਰ ਤੇ ਇਸ ਗੱਲ ਦਾ ਇੱਕ ਸਾਰਾ ਪਏਗਾ ਕਿ ਜਿਹੜੀ ਬੀਜ ਤਿਆਰ ਕਰਨ ਦੀ ਮੋਨੋਪੋਲੀ ਆ ਉਹ ਕੰਪਨੀਆਂ ਦੇ ਹੱਥ ਚਲੀ ਜਾਏਗੀ ਔਰ ਕਿਹੜਾ ਬੀਜ ਤਿਆਰ ਕਰਨਾ ਹੈ, ਕਿਸ ਭਾਅ ਦੇਣਾ ਹੈ, ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਏਗਾ। ਸੋ ਇਹਨਾਂ ਮੁੱਦਿਆਂ ਨੂੰ ਲੈ ਕੇ ਜਿੱਥੇ ਆਪਾਂ ਗਣਤੰਤਰ ਦੀਆਂ ਪ੍ਰਾਪਤੀਆਂ ਦੀ ਗੱਲ ਕੀਤੀ ਹੈ, ਸਰਕਾਰਾਂ ਦੀ ਗੱਲ ਕੀਤੀ ਹੈ, ਕੇਂਦਰ ਦੀ ਗੱਲ ਕੀਤੀ ਹੈ, ਉੱਥੇ ਕਿਸਾਨ ਵੀ ਇਸ ਮੁਲਕ ਦਾ ਇੱਕ ਵੱਡਾ ਹਿੱਸਾ ਹੈ, ਉਸ ਨੇ ਵੀ ਅੱਜ ਹੰਕਾਰ ਭਰੀ ਹੈ ਇਸ ਗੱਲ ਦੇ ਗਲਤ ਮੁੱਦਿਆਂ ਤੇ, ਜੇ ਮਨਰੇਗਾ ਦੀ ਗੱਲ ਹੈ, ਬੀਜ ਸੋਧ ਬਿੱਲ ਹੈ ਤੇ ਚਾਹੇ ਜਿਹੜਾ ਹੈਗਾ ਬਿਜਲੀ ਪਾਵਰ ਬਿੱਲ ਦੀ ਗੱਲ ਕਰਦੇ ਹਾਂ, ਉਹਨਾਂ ਮਾਮਲਿਆਂ ਤੇ ਵੀ ਕਹਿੰਦੇ ਅਸੀਂ ਆਪਣੀ ਲੜਾਈ ਜਿਹੜੀ ਹੈਗੀ ਉਹ ਜਾਰੀ ਰੱਖਾਂਗੇ ਔਰ ਆਉਣ ਵਾਲੇ ਦਿਨਾਂ 'ਚ ਇਹ ਲੜਾਈ ਹੋਰ ਵੀ ਤੇਜ਼ ਹੋਏਗੀ। ਇਹ ਸੁਨੇਹਾ ਕਿਸਾਨਾਂ ਵੱਲੋਂ ਗਣਤੰਤਰ ਦਿਵਸ ਤੇ ਅੱਜ ਦਿੱਤਾ ਗਿਆ ਜੀ।
ਸਵਾਲ ਪੁੱਛਾਂਗੀ ਇਸ ਨਾਲ ਵੀ ਆਪਾਂ ਪਹਿਲਾਂ ਵੀ ਇਹ ਸਵਾਲ ਚੱਕਿਆ ਹੋਇਆ ਵੀ ਲੋਕਾਂ ਵੱਲੋਂ ਤੇ ਵੀਜੀ ਰਾਮ ਜੀ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਹੈ, ਸਵਾਲ ਚੱਕੇ ਜਾ ਰਹੇ ਹੈ, ਪਰ ਹੁਣ ਸਿਆਸੀ ਪੱਧਰ ਦੇ ਤੇ ਜੇ ਗੱਲ ਕਰਦੇ ਆ ਤਾਂ ਹੁਣ ਇਸ ਵੇਲੇ ਕੀ ਸਥਿਤੀ ਹੈ ਇਸ ਦੀ?
ਸਿਆਸੀ ਪੱਧਰ ਤੇ ਦੇਖੋ ਦੋ ਵੱਡੀਆਂ ਧਿਰਾਂ, ਇੱਕ ਧਿਰ ਤਾਂ ਉਹ ਹੈ ਆਪਾਂ ਜਿਹਦਾ ਆਪਾਂ ਕੇਂਦਰ 'ਚ ਸੱਤਾ ਦੀ ਗੱਲ ਕਰਦੇ ਹਾਂ, ਭਾਰਤੀ ਜਨਤਾ ਪਾਰਟੀ, ਪ੍ਰਧਾਨ ਮੰਤਰੀ ਨਰਿੰਦਰ modi ਕੇਂਦਰ ਦੇ ਵਿੱਚ ਜਿਸ ਕੈਬਨਿਟ ਦੀ ਅਗਵਾਈ ਕਰ ਰਹੇ ਕੇਂਦਰ ਸਰਕਾਰ ਦੀ, ਉਹ ਕਹਿੰਦੇ ਕਿ ਜੀ ਰਾਮ ਜੀ ਜਿਹੜਾ ਐਕਟ ਲਿਆਂਦਾ ਗਿਆ ਉਹਦੇ ਨਾਲ ਜਿਹੜਾ ਹੈਗਾ ਮਜ਼ਦੂਰਾਂ ਦੀ ਬਿਹਤਰੀ ਦੀ ਗੱਲ ਕੀਤੀ ਗਈ ਹੈ, ਕਿਸਾਨਾਂ ਦੀ ਬਿਹਤਰੀ ਦੀ ਗੱਲ ਕੀਤੀ ਗਈ ਹੈ।
ਜੀ।
ਉਹ ਕਹਿੰਦੇ ਜਿਹੜੀਆਂ ਵਿਰੋਧੀ ਧਿਰਾਂ ਇਹ ਭਰਮਾ ਰਹੀਆਂ, ਪੋਲੀਟੀਕਲ ਤੌਰ ਤੇ ਗਲਤ ਪ੍ਰੋਪੇਗੈਂਡਾ ਕਰ ਰਹੀਆਂ, ਲਗਾਤਾਰ ਕਿਹਾ ਜਾ ਰਿਹਾ।
ਜੀ।
ਅੱਜ ਵੀ ਮੈਂ ਦੇਖ ਰਿਹਾ ਸੀਗਾ ਕਿ ਕੇਂਦਰੀ ਜਿਹੜੇ ਖੇਤੀਬਾੜੀ ਮੰਤਰੀ ਹੈ ਚੌਹਾਨ ਸਾਹਿਬ, ਉਹ ਗਣਤੰਤਰ ਦਿਵਸ ਦੇ ਮੌਕੇ ਤੇ ਜੋ ਸੁਨੇਹਾ ਦੇ ਰਹੇ ਆ ਤਾਂ ਉਹ ਕਿਸਾਨਾਂ ਤੇ ਮਜ਼ਦੂਰਾਂ ਦੀ ਗੱਲ ਕਰਨੀ ਨਹੀਂ ਭੁੱਲੇ।
ਜੀ।
ਅੱਜ ਵੀ ਉਹਨਾਂ ਨੇ ਚੇਤਾ ਕਰਾਇਆ ਕਿ ਅਸੀਂ ਕਿਸਾਨਾਂ ਤੇ ਮਜ਼ਦੂਰਾਂ ਦੀ ਬਿਹਤਰੀ ਦੀ ਲੜਾਈ ਲੜ ਰਹੇ ਹਾਂ। ਸੋ ਇਹ ਸੁਨੇਹਾ ਤਾਂ ਹੈਗਾ ਜਿਹੜੀ ਹਾਕਮ ਧਿਰ ਉਹਦੇ ਵੱਲੋਂ ਕਿ ਜੀ ਰਾਮ ਜੀ ਜਿਹੜਾ ਨਵਾਂ ਐਕਟ ਲਿਆਂਦਾ ਗਿਆ ਉਹ ਕਿਸਾਨਾਂ ਤੇ ਮਜ਼ਦੂਰਾਂ ਦੀ ਬਿਹਤਰੀ ਲਈ ਹੈ ਔਰ ਵਿਰੋਧੀ ਧਿਰਾਂ ਦੇ ਤੇ ਖਾਮਖਾ ਪ੍ਰੋਪੇਗੈਂਡਾ ਵਾਵੇਲਾ ਖੜਾ ਕਰ ਰਹੀਆਂ। ਦੂਜੇ ਪਾਸੇ ਵਿਰੋਧੀ ਧਿਰਾਂ ਦੀ ਗੱਲ ਕਰੀਏ ਜਿਹਦੀ ਅਗਵਾਈ ਮੁੱਖ ਤੌਰ ਤੇ congress ਕਰ ਰਹੀ ਹੈ, ਚਾਹੇ ਕੌਮੀ ਪੱਧਰ ਤੇ ਗੱਲ ਕਰੀਏ, ਚਾਹੇ ਆਪਾਂ ਪੰਜਾਬ congress ਦੀ ਗੱਲ ਕਰੀਏ, ਉਹਨਾਂ ਵੱਲੋਂ ਲਗਾਤਾਰ ਇਹਨਾਂ ਮੁੱਦਿਆਂ ਤੇ ਲੜਾਈ ਲੜੀ ਜਾ ਰਹੀ ਹੈ ਕਿ ਕੇਂਦਰ ਨੇ ਬਹੁਤ ਹੀ ਜਿਹੜਾ ਵੱਡਾ ਧੱਕਾ ਕੀਤਾ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ।
ਜੀ।
ਜਿਹੜਾ ਅੱਗੇ ਹੱਕ ਹਕੂਕ ਸੀ ਮਨਰੇਗਾ ਦੇ ਅਧੀਨ ਜਿਹੜਾ ਮਿਲਦਾ ਸੀ, ਨਵਾਂ ਐਕਟ ਲਿਆਉਣ ਦੇ ਨਾਲ ਇੱਕ ਸੌ ਪੱਚੀ ਦਿਨ ਕਹਿੰਦੇ ਦੇਖਣ ਨੂੰ ਲੱਗਦਾ ਹੈ ਇੱਕ ਸੌ ਪੱਚੀ ਦਿਨਾਂ ਦੀ ਗੱਲ ਹੈ, ਪਰ ਅਸਲ 'ਚ ਕਹਿੰਦੇ ਕੇਂਦਰ ਦਾ ਜਿਹੜਾ ਮਨਸ਼ਾ ਹੈ ਕਿ ਹੌਲੀ ਹੌਲੀ ਇਸ ਸਿਸਟਮ ਨੂੰ, ਇਸ ਸਕੀਮ ਨੂੰ ਖਤਮ ਕੀਤਾ ਜਾਏ ਔਰ ਸਾਰਾ ਕੁਝ ਮੋਨੋਪੋਲੀ ਕਰਕੇ ਪ੍ਰਾਈਵੇਟ ਸੈਕਟਰ 'ਚ ਲਿਆਂਦਾ ਜਾਵੇ। ਕਿੰਨਾ ਕੁ ਹੁੰਗਾਰਾ ਮਿਲੇਗਾ, ਕਿੰਨਾ ਕੁ ਨਹੀਂ ਮਿਲੇਗਾ ਤਾਂ ਆਉਣ ਵਾਲੇ ਦਿਨਾਂ 'ਚ ਦੇਖਿਆ ਜਾਏਗਾ, ਪਰ congress ਨੇ ਵੀ ਕੌਮੀ ਪੱਧਰ ਤੇ ਮੁਹਿੰਮ ਛੇੜੀ ਹੋਈ ਹੈ ਇਸ ਮੁੱਦੇ ਨੂੰ ਲੈ ਕੇ। ਜੀ
ਜੀ, ਅੱਗੇ ਵਧਦੇ ਹਾਂ ਸਰ, ਸਤਾਈ ਤਰੀਕ ਯਾਨੀ ਕਿ ਕੱਲ੍ਹ ਨੂੰ S Y L ਦੀ ਮੀਟਿੰਗ ਰੱਖੀ ਜਾ ਰਹੀ ਹੈ, ਜਿਸ ਵਿੱਚ ਪੰਜਾਬ ਦੇ ਮੁੱਖ ਮੰਤਰੀ ਤੇ ਹਰਿਆਣਾ ਦੇ ਮੁੱਖ ਮੰਤਰੀ ਮਿਲਣਗੇ ਤੇ ਇਸ ਮੁੱਦੇ ਤੇ ਚਰਚਾ ਕਰਨਗੇ ਸਤਲੁਜ ਯਮੁਨਾ ਲਿੰਕ ਕਨਾਲ ਨੂੰ ਲੈ ਕੇ। ਕੀ ਲੱਗਦਾ ਸਰ, ਕਿਹੜੇ ਮੁੱਦੇ ਉੱਠਣਗੇ ਤੇ ਕੀ ਨਤੀਜਾ ਨਿਕਲਣ ਦੇ ਆਸਾਰ ਨੇ ਇਸ ਵੇਲੇ?
ਬੀਬਾ, ਤੁਸੀਂ ਸਵਾਲ ਕੀਤਾ ਲੱਗਣਾ ਲਗਾਉਣਾ ਦੇਖ ਲਓ ਮੁੱਦੇ ਤੇ ਕੀ ਹੈ। ਇਹ ਤਾਂ ਪੰਜਾਬ ਦੀ ਚੀਜ਼ ਤੇ ਪੰਜਾਬ ਦੀ ਟਸਕ ਵਾਲਾ ਸਵਾਲ ਹੈ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ।
ਜੀ ਜੀ ਜੀ
ਪੰਜਾਬ ਲਗਾਤਾਰ ਦੁਹਾਈ ਦੇ ਰਿਹਾ ਕਿ ਸਾਡੇ ਕੋਲੇ ਫਾਲਤੂ ਪਾਣੀ ਨਹੀਂ ਹੈ, ਫਾਲਤੂ ਪਾਣੀ ਹੋਏ ਤਾਂ ਅਸੀਂ ਦੇਣ ਨੂੰ ਤਿਆਰ ਹਾਂ, ਪਰ ਕੇਂਦਰ ਹਰਿਆਣਾ ਲਗਾਤਾਰ ਇਹ ਕਹਿ ਰਿਹਾ ਕਿ ਜੀ ਪੰਜਾਬ ਪਾਣੀਆਂ ਤੇ ਡਾਕਾ ਮਾਰ ਰਿਹਾ, ਪੰਜਾਬ ਹਰਿਆਣਾ ਨੂੰ ਹੱਕ ਨਹੀਂ ਦੇ ਰਿਹਾ। ਆਪਾਂ ਹਮੇਸ਼ਾ ਹੀ ਬੀਬੀਐਨ ਦੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਗੱਲ ਕਰਦੇ ਹਾਂ। ਇਸੇ ਤਰੀਕੇ ਨਾਲ ਦੇਖੋ ਪੰਜਾਬ ਦੀ ਹਿੱਕ ਦੇ ਉੱਤੇ SYL ਨਹਿਰ ਕੱਢੀ ਗਈ, ਜਿਹੜੀ ਦਹਾਕਿਆਂ ਤੋਂ ਬੰਜਰ ਪਈ ਹੈ, ਬੇਕਾਰ ਪਈ ਹੈ, ਨਾ ਉਹਦੇ 'ਚ ਪਾਣੀ ਆ ਰਿਹਾ ਨਾ ਜਾ ਰਿਹਾ, ਇੱਕ ਜੰਗਲ ਦਾ ਰੂਪ ਧਾਰਿਆ ਹੋਇਆ SYL ਨੇ। ਔਰ ਨੇੜੇ ਦੇ ਜਿਹੜੇ ਕਿਸਾਨ ਹੈ ਉਹਨਾਂ ਨੂੰ ਕਈ ਕਈ ਮੀਲਾਂ ਤੱਕ ਇਸ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਕਦੇ ਉਹਦੇ 'ਚ ਜਿਹੜਾ ਹੈਗਾ ਫਾਲਤੂ ਜਿਹੜਾ ਹੜ੍ਹ ਦਾ ਪਾਣੀ ਆ ਜਾਂਦਾ, ਉਦੋਂ ਫਸਲਾਂ ਨੂੰ ਮਾਰ ਵਗਦੀ ਹੈ। ਇਸੇ ਤਰੀਕੇ ਨਾਲ ਜੰਗਲੀ ਜਾਨਵਰ ਜਿਹੜਾ ਹੈਗਾ ਉਸ ਨਹਿਰ ਦੇ ਆਲੇ ਦੁਆਲੇ ਜੰਗਲਾਂ 'ਚ ਘੁੰਮਦੇ ਆ, ਉਹਦੀ ਮਾਰ ਪੈਂਦੀ ਹੈ। ਤੇ ਉੱਤੋਂ ਜਿਹੜਾ ਚਾਹੇ ਸੁਪਰੀਮ ਕੋਰਟ ਦੀ ਗੱਲ ਕਰ ਲਈਏ, ਕੇਂਦਰ ਦੀ ਗੱਲ ਕਰ ਲਈਏ, ਲਗਾਤਾਰ ਇਹ ਕਹਿ ਰਿਹਾ, ਕਹਿੰਦੇ ਜੀ ਪਹਿਲਾਂ ਪਾਣੀਆਂ ਦਾ ਨਿਬੇੜਾ ਹੋਏ, SYL ਦੀ ਗੱਲ ਫੇਰ ਦੇਖੀ ਜਾਏਗੀ।
ਜੀ
ਔਰ ਪੰਜਾਬ ਇਹ ਕਹਿ ਰਿਹਾ ਕਿ ਵੀ ਜਦ ਤੱਕ ਪਾਣੀਆਂ ਦਾ ਨਿਬੇੜਾ ਨਹੀਂ ਹੋਏਗਾ SYL ਆਪਾਂ ਕਿੱਦਾਂ ਬਣਾ ਸਕਦੇ ਹਾਂ। ਹੁਣ SYL ਦੇ ਮੁੱਦੇ ਤੇ ਮੀਟਿੰਗ ਰੱਖੀ ਗਈ ਹੈ। ਹਰਿਆਣਾ ਕਹਿੰਦਾ ਕਿ ਜੀ SYL ਬਣਨੀ ਚਾਹੀਦੀ ਹੈ, ਪੰਜਾਬ ਕਹਿੰਦਾ ਕਿ SYL ਦੀ ਲੋੜ ਹੀ ਕੋਈ ਨਹੀਂ, ਪੰਜਾਬ ਕੋਲੇ ਪਾਣੀ ਨਹੀਂ, ਤਾਂ SYL ਕਾਹਦੇ ਲਈ? ਦੇਖੋ ਹਰਿਆਣਾ ਤੇ ਪੰਜਾਬ ਦੇ ਮੁੱਖ ਮੰਤਰੀਆਂ ਦੀਆਂ ਮੀਟਿੰਗਾਂ ਪਹਿਲਾਂ ਕੇਂਦਰ ਦੇ ਰਾਹੀਂ ਹੋ ਚੁੱਕੀਆਂ ਹੈ। ਸੁਪਰੀਮ ਕੋਰਟ ਇਹ ਕਹਿ ਚੁੱਕਾ ਕੇਂਦਰ ਨੂੰ ਕਿ ਪੰਜਾਬ ਤੇ ਹਰਿਆਣਾ ਨੂੰ ਇਹਦੇ ਤੇ ਸਹਿਮਤੀ ਬਣਵਾਓ। ਹੁਣ ਸਹਿਮਤੀ ਜਿਹਦੇ ਪੱਲੇ ਕੁਝ ਨਹੀਂ ਦੇਣ ਨੂੰ, ਸਹਿਮਤੀ ਕਿੱਦਾਂ ਹੋ ਸਕਦੀ ਹੈ?
ਜੀ
ਇਸ ਮਾਮਲੇ ਤੇ ਲੈ ਕੇ ਵੱਡਾ ਜਿਹੜਾ ਹੈਗਾ ਪੇਚ ਫਸਦਾ ਨਜ਼ਰ ਆ ਰਿਹਾ। ਬੇਸ਼ੱਕ ਹੁਣ ਕੱਲ੍ਹ ਨੂੰ ਫੇਰ ਮੀਟਿੰਗ ਹੈ, ਕੱਲ੍ਹ ਦਿਲਚਸਪ ਗੱਲ ਇਹ ਹੈ ਕਿ ਕੇਂਦਰ ਦਾ ਕੋਈ ਵੀ ਕੈਬਨਿਟ ਮੰਤਰੀ ਮੀਟਿੰਗ 'ਚ ਨਹੀਂ ਹੋਏਗਾ। ਸਿੱਧੇ ਤੌਰ ਤੇ ਦੋਨੇ ਸੂਬਿਆਂ ਦੇ ਮੁੱਖ ਮੰਤਰੀ ਤੇ ਉਹਨਾਂ ਦੇ ਅਧਿਕਾਰੀ ਗੱਲਬਾਤ ਕਰਨਗੇ। ਪੰਜਾਬ ਦੇ ਮੁੱਖ ਮੰਤਰੀ bhagwantmann ਹੋਣਗੇ, ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਹੋਣਗੇ। ਔਰ ਮੀਟਿੰਗ ਜਿਹੜੀ ਹਰਿਆਣਾ ਨਿਵਾਸ 'ਚ ਹੋ ਰਹੀ ਹੈ, ਉਹ ਤਾਂ ਚਲੋ ਕੋਈ ਗੱਲ ਨਹੀਂ, ਚਾਹੇ ਪੰਜਾਬ ਨਿਵਾਸ 'ਚ ਹੋਵੇ ਚਾਹੇ ਹਰਿਆਣਾ ਨਿਵਾਸ 'ਚ ਹੋਵੇ, ਸਵਾਲ ਮੁੱਦਿਆਂ ਦਾ ਹੈ। ਮੁੱਦਿਆਂ ਨੂੰ ਲੈ ਕੇ ਪੰਜਾਬ ਫੇਰ ਆਪਣਾ, ਹਾਲਾਂਕਿ ਇਸ ਮਾਮਲੇ ਤੇ ਕੋਈ ਮੁੱਖ ਮੰਤਰੀ ਨੇ ਅਧਿਕਾਰਤ ਤੌਰ ਤੇ ਪਹਿਲਾਂ ਜਾਣਕਾਰੀ ਮੁਹੱਈਆ ਨਹੀਂ ਕੀਤੀ, ਪਰ ਸਾਰਿਆਂ ਨੂੰ ਸਪਸ਼ਟ ਹੀ ਹੈ, ਪਹਿਲਾਂ ਹੀ ਪਤਾ ਹੈ, ਮੁੱਖ ਮੰਤਰੀ ਪਹਿਲਾਂ ਹੀ ਕਹਿ ਚੁੱਕੇ ਕਿ ਸਾਡੇ ਕੋਲ ਫਾਲਤੂ ਪਾਣੀ ਦੇਣ ਨੂੰ ਹੈ ਹੀ ਨਹੀਂ।
ਜੀ।
ਮੀਟਿੰਗਾਂ ਜਿੰਨੀਆਂ ਮਰਜ਼ੀ ਕਰ ਲਓ, ਪੰਜਾਬ ਦੀ ਦਲੀਲ ਇਹੀ ਹੈ। ਅੱਜ ਵੀ ਮੀਡੀਆ 'ਤੇ ਰਿਪੋਰਟਾਂ ਆਈਆਂ ਕਿ ਪੰਜਾਬ ਦਾ ਜਿਹੜਾ ਧਰਤੀ ਹੇਠਲਾ ਪਾਣੀ ਹੈ ਉਹ ਅੱਗੇ ਨਾਲੋਂ ਵੀ ਡੂੰਘਾ ਹੋ ਚੁੱਕਾ ਹੈ ਔਰ ਕਈ ਜਿਹੜੇ ਜ਼ਿਲ੍ਹੇ ਆ ਉਹਨਾਂ 'ਚ ਇਹੋ ਜਿਹੀਆਂ ਧਾਤਾਂ ਜਿੱਥੇ ਪੀਣ ਦੇ ਯੋਗ ਵੀ ਨਹੀਂ ਹੈ ਪਾਣੀ। ਸੋ ਜੇ ਸਾਡੇ ਕੋਲੋਂ ਨਹਿਰੀ ਪਾਣੀ, ਦਰਿਆਈ ਪਾਣੀ ਵੀ ਖੋਹ ਲਿਆ ਗਿਆ ਤਾਂ ਪੰਜਾਬ ਤਾਂ ਬਰਬਾਦ ਹੋ ਜਾਏਗਾ। ਇਸ ਕਰਕੇ ਪੰਜਾਬ ਕਿਸੇ ਵੀ ਕੀਮਤ ਦੇ ਉੱਤੇ, ਮੁੱਖ ਮੰਤਰੀ ਬਾਰ-ਬਾਰ ਇਹ ਕਹਿ ਚੁੱਕੇ ਹੈ ਕਿ ਕਿਸੇ ਵੀ ਕੀਮਤ ਉੱਤੇ ਪੰਜਾਬ ਕੋਲੇ ਇੱਕ ਬੂੰਦ ਵੀ ਫਾਲਤੂ ਪਾਣੀ ਕਿਸੇ ਸੂਬੇ ਨੂੰ ਦੇਣ ਲਈ ਨਹੀਂ ਹੈ। ਇਸ ਮਾਮਲੇ ਤੇ ਕੋਈ ਸਮਝੌਤਾ ਨਹੀਂ ਹੋ ਸਕਦਾ।
ਜੀ
ਸੋ ਕੱਲ੍ਹ ਦੀ ਮੀਟਿੰਗ ਬੇਸ਼ੱਕ ਮੀਟਿੰਗ ਹੋਣੀ ਹੈ, ਪਰ ਬੀਇੰਗ ਏ ਜਰਨਲਿਸਟ ਆਪਾਂ ਇਹ ਕਹਿ ਸਕਦੇ ਹਾਂ ਕਿ ਇਹ ਮੀਟਿੰਗ ਵੀ ਪਿਛਲੀਆਂ ਮੀਟਿੰਗਾਂ ਦੀ ਤਰ੍ਹਾਂ ਬੇਸਿੱਟਾ ਰਹਿਣ ਦੀ ਉਮੀਦ ਹੈ। ਔਰ ਕੋਈ ਵੀ ਸਰਕਾਰ ਹੋਵੇ, ਹੁਣ ਮੁੱਖ ਮੰਤਰੀ bhagwantmann ਦੀ ਅਗਵਾਈ ਹੇਠ aamadmiparty ਦੀ ਸਰਕਾਰ ਹੈ, ਇਹ ਤੋਂ ਪਹਿਲਾਂ akalidal ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਵੀ ਰਹੀਆਂ, congress ਦੀ ਸਰਕਾਰ ਵੀ ਰਹੀ ਹੈ। ਕਿਸੇ ਵੀ ਸਰਕਾਰ ਵੱਲੋਂ ਇਹ ਨਹੀਂ ਹੋ ਸਕਦਾ ਕਿ ਪੰਜਾਬ ਦੇ ਹਿੱਤਾਂ ਨਾਲ ਜਿਹੜਾ ਧੱਕਾ ਬਰਦਾਸ਼ਤ ਕੀਤਾ ਜਾ ਸਕੇ।
ਜੀ ਜੀ
ਇਹ ਗੱਲ ਕਹਿ ਕੇ ਆਪਾਂ ਇਸ ਗੱਲ ਦੇ ਇਸ ਪੁਆਇੰਟ ਉੱਤੇ ਸਮਾਪਤੀ ਕਰਾਂਗੇ। ਹੁਣ ਇੱਥੋਂ ਤੱਕ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ, ਉਹਨਾਂ ਨੇ ਮੈਂ ਸੁਣ ਰਿਹਾ ਇਹ ਕਹਿਣਾ ਸ਼ੁਰੂ ਕਰਤਾ ਕਿ ਪੰਜਾਬ ਕੋਲੇ ਕੋਈ ਫਾਲਤੂ ਪਾਣੀ ਨਹੀਂ ਹੈ ਦੇਣ ਨੂੰ।
ਜੀ ਜੀ ਜੀ
ਸੋ ਭਾਜਪਾ ਵੀ ਇਸ ਮੁੱਦੇ ਤੇ ਪੰਜਾਬ ਦੇ ਹੱਕ 'ਚ ਬੋਲਦੀ ਨਜ਼ਰ ਆ ਰਹੀ ਹੈ। ਜੀ,
ਜੀ ਸਰ, ਸਮਾਂ ਬਹੁਤ ਘੱਟ ਹੈ, ਪਰ ਇੱਕ ਮੁੱਦਾ ਚੱਕਾਂਗੀ ਜਾਣ ਤੋਂ ਪਹਿਲਾਂ। ਮਹਾਰਾਸ਼ਟਰ ਵਿੱਚ ਜੋ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਮਨਾਇਆ ਗਿਆ ਤੇ ਚੌਵੀ ਤੇ ਪੱਚੀ ਤਰੀਕ ਨੂੰ ਮਨਾਇਆ ਗਿਆ ਸੀਗਾ ਇਹ ਨੰਦੇੜ ਸਾਹਿਬ ਵਿੱਚ, ਤੇ ਦਸ ਲੱਖ ਤੋਂ ਵੱਧ ਸਿੱਖ ਭਾਈਚਾਰਾ ਉੱਥੇ ਇਕੱਠਾ ਹੋਇਆ ਤੇ ਨਾਲ ਦੀ ਨਾਲ ਹੀ ਹੋਰ ਵੀ ਕਈ ਸਾਰੀ ਸ਼ਖਸੀਅਤਾਂ ਪਹੁੰਚੀਆਂ ਨੇ ਉੱਥੇ ਇਸ ਸਮਾਗਮ ਤੇ। ਇਸ ਬਾਰੇ ਕੀ ਕਹੋਗੇ ਸਰ, ਵੀ ਇੰਨੇ ਵੱਡੇ ਪੱਧਰ ਤੇ ਇਹ ਸ਼ਹੀਦੀ ਦਿਹਾੜਾ ਮਨਾਇਆ ਗਿਆ ਹੈ?
ਇਹ ਸਾਡੇ ਸਾਰਿਆਂ ਲਈ ਵੱਡੇ ਮਾਣ ਵਾਲੀ ਗੱਲ ਹੈ ਕਿ ਨੰਦੇੜ ਸਾਹਿਬ 'ਚ ਹਜ਼ੂਰ ਸਾਹਿਬ, ਜਿੱਥੇ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਪਵਿੱਤਰ ਧਰਤ, ਜਿਹੜੀ ਚਰਨ ਛੋਹ ਪ੍ਰਾਪਤ ਧਰਤ ਹੈ, ਉਹ ਧਰਤ ਦੇ ਉੱਪਰ ਇਹ ਧਾਰਮਿਕ ਸਮਾਗਮ ਕੀਤਾ ਗਿਆ, ਜਿਹਦੇ 'ਚ ਮਹਾਰਾਸ਼ਟਰ ਦੇ ਮੁੱਖ ਮੰਤਰੀ ਵੱਲੋਂ ਉਚੇਚੇ ਤੌਰ ਤੇ ਸਾਰੇ ਪ੍ਰਬੰਧਾਂ ਦੀ ਅਗਵਾਈ ਕੀਤੀ ਗਈ ਔਰ ਵੱਡੇ ਵੱਡੇ ਸੰਤ, ਮਹਾਂਪੁਰਸ਼, ਧਾਰਮਿਕ ਆਗੂ ਸਮਾਗਮ ਜੁੜੇ।
ਜੀ
ਖਾਸ ਤੌਰ ਤੇ ਬਾਬਾ ਖਾਲਸਾ ਜੀ ਜਿਹੜੇ ਹੈਗੇ ਆ ਦਮਦਮੀ ਟਕਸਾਲ ਵਾਲੇ, ਉਹਨਾਂ ਦੀ ਅਗਵਾਈ ਹੇਠਾਂ ਸਾਰੇ ਪ੍ਰੋਗਰਾਮ ਉਲੀਕੇ ਗਏ।
ਜੀ
ਕਈ ਗੁਆਂਢੀ ਸੂਬਿਆਂ ਦੇ ਹੋਰ ਜਿਹੜੇ ਹੈਗੇ ਆ ਕੈਬਨਿਟ ਮੰਤਰੀ ਵੀ ਉੱਥੇ ਪਹੁੰਚੇ ਔਰ ਇਹੀ ਸੁਨੇਹਾ ਦਿੱਤਾ ਗਿਆ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਜਿਹੜੀ ਹੈਗੀ ਹੈ ਉਹ ਲਾ ਮਿਸਾਲ, ਲਾਸਾਨੀ, ਮਾਨਵਤਾ ਦੇ ਹਿੱਤਾਂ ਦੀ ਰਾਖੀ ਦੀ ਖਾਤਰ, ਧਰਮ ਦੀ ਰਾਖੀ ਦੀ ਖਾਤਰ। ਅਕਸਰ ਇਹ ਕਿਹਾ ਜਾਂਦਾ ਜਿਹੜਾ ਕਿ ਸੱਚਾ ਸੁਨੇਹਾ ਹੈ ਕਿ ਗੁਰੂ ਤੇਗ ਬਹਾਦਰ ਦੀ ਕੁਰਬਾਨੀ ਤੇ ਸ਼ਹਾਦਤ ਹੀ ਹੈ ਜਿਸ ਦੀ ਵਜ੍ਹਾ ਕਰਕੇ ਅੱਜ ਦਾ ਹਿੰਦੁਸਤਾਨ ਜਾਂ ਅੱਜ ਦਾ ਭਾਰਤ ਹੈ। ਉਹ ਕੁਰਬਾਨੀ ਨਾ ਹੁੰਦੀ ਤਾਂ ਸ਼ਾਇਦ ਇਹ ਭਾਰਤ ਦਾ ਵੀ ਕੋਈ ਬਦਲਿਆ ਰੂਪ ਨਜ਼ਰ ਆਉਣਾ ਸੀ। ਸਾਂਝੀ ਬਾਲਤਾ ਦਾ, ਸਾਰੀ ਮਾਨਵਤਾ ਦਾ, ਸਾਰੇ ਧਰਮਾਂ ਦਾ ਸੁਨੇਹਾ, ਸਤਿਕਾਰ ਇਹ ਦਿਨ ਜਿਹੜਾ ਸਾਨੂੰ ਦਿੰਦਾ ਹੈ। ਸੋ ਆਪਣੇ ਆਪ 'ਚ ਇੱਕ ਬਹੁਤ ਵੱਡਾ ਦਿਨ ਹੈ। ਔਰ ਇਸ ਵਾਰ ਖਾਸ ਗੱਲ ਇਹ ਹੈ ਕਿ ਪੰਜਾਬ 'ਚ ਨਹੀਂ, ਕੌਮੀ ਤੇ ਕੌਮਾਂਤਰੀ ਪੱਧਰ ਤੇ ਵੀ ਇਹ ਬਹੁਤ ਵੱਡੀ ਪੱਧਰ ਤੇ ਸੁਨੇਹਾ ਦਿੱਤਾ ਗਿਆ। ਜੀ
ਜੀ ਸਰ, ਫਿਲਹਾਲ ਲਈ ਇੰਨਾ ਹੀ। ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।
ਜੀ, ਜਾਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਪੱਚੀ ਤਰੀਕ ਯਾਨੀ ਕਿ ਕੱਲ੍ਹ ਸ਼ਾਮ ਨੂੰ ਸੀਐਮ ਮਾਨ ਵੱਲੋਂ ਹੁਸ਼ਿਆਰਪੁਰ ਵਿੱਚ ਇੱਕ ਸਮਾਗਮ ਤੇ ਉਹ ਪ੍ਰਸਤੁਤ ਹੋਏ ਸੀ ਤੇ ਉੱਥੇ ਉਹਨਾਂ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ ਹੁਣ ਵੀ ਪੰਜਾਬ ਵਿੱਚ ਹਰ ਘਰ ਵਿੱਚ ਹਰ ਔਰਤ ਨੂੰ ਹੁਣ ਇੱਕ ਦਾ ਹਜ਼ਾਰ ਰੁਪਏ ਦੀ ਯੋਜਨਾ ਦੇਣ ਦਾ ਕੰਮ ਸ਼ੁਰੂ ਕੀਤਾ ਜਾਏਗਾ। ਇਸ ਦੇ ਉੱਤੇ ਪਹਿਲਾਂ ਹੀ ਤਿਆਰੀਆਂ ਚੱਲ ਰਹੀਆਂ ਨੇ ਤੇ ਹੁਣ ਇਸ ਦੇ ਨਾਲ ਸਾਂਝੇ ਜਿਹੜੇ ਹੋਰ ਵੇਰਵੇ ਨੇ ਉਹਨਾਂ ਬਾਰੇ ਚਰਚਾ ਕਰਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਉਮੀਦ ਹੈ ਤੁਹਾਨੂੰ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਧੰਨਵਾਦ।